ਇੱਕ ਗੁੱਡ ਨਿਊਜ਼ ਆਪਣੇ ਅ, ਜਿਹੜੀ ਆ ਸਿੱਖ ਕੌਮ ਦੇ ਲਈ ਇੱਥੇ ਆ ਰਹੀ ਆ। ਵਾਸ਼ਿੰਗਟਨ ਸਟੇਟ ਸੈਨੇਟ ਨੇ ਇੱਕ ਰੈਜ਼ੋਲੂਸ਼ਨ ਸਿੱਖ ਅਮਰੀਕਨਜ਼ ਨੂੰ ਅ, ਜਿਹੜਾ ਰਿਪਰੈਜ਼ੈਂਟ ਕਰਦੇ ਹੋਏ, ਉਸ ਨੂੰ Honor ਕਰਦੇ ਹੋਏ, ਉਸ ਦਾ ਸਨਮਾਨ ਕਰਦੇ ਹੋਏ ਇਹ ਪਾਸ ਕੀਤਾ ਹੈਗਾ ਆ। ਸਟੇਟ ਸੈਨੇਟਰ ਮਨਕਾ ਢੀਂਗਰਾ, ਜਿਹੜੇ ਕਿ ਰੈਡਮੰਡ ਇਲਾਕੇ ਤੋਂ ਸਟੇਟ ਸੈਨੇਟਰ ਨੇ, ਇਹ ਪਹਿਲੀ ਸਿੱਖ ਅਮਰੀਕਨ ਆ ਜਿਹੜੀ ਸਟੇਟ ਲੈਜਿਸਲੇਚਰ ਦੇ ਵਿੱਚ ਉਸ ਸੂਬੇ 'ਚ ਅ, ਉਹ ਉਹ ਜਿੱਤ ਕੇ ਉੱਥੇ ਪਹੁੰਚੇ ਸੀ। ਤੇ ਅ, ਉਹਨਾਂ ਨੇ ਜਿਹੜੇ ਸੈਨੇਟਰ ਢੀਂਗਰਾ, ਉਹਨਾਂ ਨੇ ਕਿਹਾ ਵੀ ਅਸੀਂ ਅ, ਆਪਣੀ ਜਿਹੜੀ ਕਮਿਊਨਿਟੀ ਆ, ਜਿਹੜੀ ਟਰੁੱਥ ਤੇ ਸਰਵਿਸ ਦੇ ਨਾਲ ਇੱਥੇ ਕੰਮ ਕਰ ਰਹੀ ਆ, ਤੇ ਇਹ ਇਹ ਜਿਹੜਾ ਮਤਾ ਹੋਇਆ ਆ, ਇਹ ਪਾਸ ਹੋਇਆ ਆ, ਇਹ ਇੱਕ ਬਹੁਤ ਅ, ਵਧੀਆ ਜਿਹੜੀ ਉਹ ਚੀਜ਼ ਆ ਵੀ ਕਹਿੰਦੇ ਵੀ ਸਿੱਖਾਂ ਨੇ ਜੋ ਅਮਰੀਕਾ ਦੇ ਲਈ ਜਾਂ ਵਾਸ਼ਿੰਗਟਨ ਦੇ ਵਿੱਚ ਅ, ਜੋ ਯੋਗਦਾਨ ਪਾਇਆ ਆ ਉਸ ਨੂੰ ਲੈ ਕੇ। ਇਸ ਦਰਮਿਆਨ ਉਹਨਾਂ ਨੇ ਅ, ਜਿਹੜੇ ਬੈਲਿੰਗਹੈਮ ਦੇ ਵਿੱਚ ਉੱਨੀ ਸੌ ਸੱਤ ਦੇ ਵਿੱਚ ਰਾਇਟ ਹੋਏ ਸੀ, ਹਿੰਸਾ ਹੋਈ ਸੀਗੀ, ਉਹਨਾਂ ਨੂੰ ਵੀ, ਉਹਨਾਂ ਦੇ ਵੀ ਪੀੜਤਾਂ ਨੂੰ ਜਿਹੜਾ ਉਹ ਯਾਦ ਕੀਤਾ, ਉਹਨਾਂ ਨੂੰ ਵੀ ਸ਼ਰਧਾਂਜਲੀ ਜਿਹੜੀ ਉਹ ਭੇਂਟ ਕੀਤੀ ਗਈ ਹੈਗੀ ਆ। ਅ, ਸੋ ਇਹ ਜਿਹੜਾ ਰੈਜ਼ੋਲੂਸ਼ਨ ਆ, ਉਹ ਕਹਿੰਦੇ ਵੀ ਇਹ ਇੱਕ ਟੈਸਟਾਮੈਂਟ ਆ, ਅ, ਇਹ ਇੱਕ ਸਬੂਤ ਆ ਸਿੱਖ ਅਮਰੀਕਨ ਵੈਲਿਊਜ਼ ਦਾ, ਅ, ਸਿੱਖ ਅਮਰੀਕਨ ਕਮਿਊਨਿਟੀ ਦਾ, ਵੀ ਉਹਨਾਂ ਨੇ ਇਸ ਮੁਲਕ ਦੇ ਵਿੱਚ ਆ ਕੇ ਜਿੱਥੇ ਅਣਥੱਕ ਮਿਹਨਤ ਕੀਤੀ ਤੇ ਤੇ ਮੁਲਕ ਨੂੰ ਅੱਗੇ ਵਧਾਉਣ ਦੇ ਵਿੱਚ ਵੀ ਕਾਮਯਾਬੀਆਂ ਜਿਹੜੀਆਂ ਆ ਅ, ਉਹ ਹਾਸਲ ਕੀਤੀਆਂ ਤੇ ਉਸ ਦੇ ਵਿੱਚ ਵੱਡਮੁੱਲਾ ਜਿਹੜਾ ਉਹ ਯੋਗਦਾਨ ਪਾਇਆ ਆ। ਸੋ ਵਾਸ਼ਿੰਗਟਨ ਸਟੇਟ ਸੈਨੇਟ ਦੇ ਦੁਆਰਾ ਸਿੱਖਾਂ ਨੂੰ ਸਨਮਾਨਿਤ ਕਰਦਾ ਹੋਇਆ, ਉਹਨਾਂ ਨੂੰ ਮਾਣ ਦਿੰਦਾ ਹੋਇਆ, ਸਨਮਾਨ ਦਿੰਦਾ ਹੋਇਆ ਇੱਕ ਰੈਜ਼ੋਲੂਸ਼ਨ ਆ, ਉਸ ਨੂੰ ਪਾਸ ਕੀਤਾ ਗਿਆ ਆ। ਜੀ, ਇੱਕ ਗੁੱਡ ਨਿਊਜ਼ ਆਪਣੇ ਅ, ਜਿਹੜੀ ਆ ਸਿੱਖ ਕੌਮ ਦੇ ਲਈ ਇੱਥੇ ਆ ਰਹੀ ਆ। ਵਾਸ਼ਿੰਗਟਨ ਸਟੇਟ ਸੈਨੇਟ ਨੇ ਇੱਕ ਰੈਜ਼ੋਲੂਸ਼ਨ ਸਿੱਖ ਅਮਰੀਕਨਜ਼ ਨੂੰ ਅ, ਜਿਹੜਾ ਰਿਪਰੈਜ਼ੈਂਟ ਕਰਦੇ ਹੋਏ, ਉਸ ਨੂੰ Honor ਕਰਦੇ ਹੋਏ, ਉਸ ਦਾ ਸਨਮਾਨ ਕਰਦੇ ਹੋਏ ਇਹ ਪਾਸ ਕੀਤਾ ਹੈਗਾ ਆ। ਸਟੇਟ ਸੈਨੇਟਰ ਮਨਕਾ ਢੀਂਗਰਾ, ਜਿਹੜੇ ਕਿ ਰੈਡਮੰਡ ਇਲਾਕੇ ਤੋਂ ਸਟੇਟ ਸੈਨੇਟਰ ਨੇ, ਇਹ ਪਹਿਲੀ ਸਿੱਖ ਅਮਰੀਕਨ ਆ ਜਿਹੜੀ ਸਟੇਟ ਲੈਜਿਸਲੇਚਰ ਦੇ ਵਿੱਚ ਉਸ ਸੂਬੇ 'ਚ ਅ, ਉਹ ਉਹ ਜਿੱਤ ਕੇ ਉੱਥੇ ਪਹੁੰਚੇ ਸੀ। ਤੇ ਅ, ਉਹਨਾਂ ਨੇ ਜਿਹੜੇ ਸੈਨੇਟਰ ਢੀਂਗਰਾ, ਉਹਨਾਂ ਨੇ ਕਿਹਾ ਵੀ ਅਸੀਂ ਅ, ਆਪਣੀ ਜਿਹੜੀ ਕਮਿਊਨਿਟੀ ਆ, ਜਿਹੜੀ ਟਰੁੱਥ ਤੇ ਸਰਵਿਸ ਦੇ ਨਾਲ ਇੱਥੇ ਕੰਮ ਕਰ ਰਹੀ ਆ, ਤੇ ਇਹ ਇਹ ਜਿਹੜਾ ਮਤਾ ਹੋਇਆ ਆ, ਇਹ ਪਾਸ ਹੋਇਆ ਆ, ਇਹ ਇੱਕ ਬਹੁਤ ਅ, ਵਧੀਆ ਜਿਹੜੀ ਉਹ ਚੀਜ਼ ਆ ਵੀ ਕਹਿੰਦੇ ਵੀ ਸਿੱਖਾਂ ਨੇ ਜੋ ਅਮਰੀਕਾ ਦੇ ਲਈ ਜਾਂ ਵਾਸ਼ਿੰਗਟਨ ਦੇ ਵਿੱਚ ਅ, ਜੋ ਯੋਗਦਾਨ ਪਾਇਆ ਆ ਉਸ ਨੂੰ ਲੈ ਕੇ। ਇਸ ਦਰਮਿਆਨ ਉਹਨਾਂ ਨੇ ਅ, ਜਿਹੜੇ ਬੈਲਿੰਗਹੈਮ ਦੇ ਵਿੱਚ ਉੱਨੀ ਸੌ ਸੱਤ ਦੇ ਵਿੱਚ ਰਾਇਟ ਹੋਏ ਸੀ, ਹਿੰਸਾ ਹੋਈ ਸੀਗੀ, ਉਹਨਾਂ ਨੂੰ ਵੀ, ਉਹਨਾਂ ਦੇ ਵੀ ਪੀੜਤਾਂ ਨੂੰ ਜਿਹੜਾ ਉਹ ਯਾਦ ਕੀਤਾ, ਉਹਨਾਂ ਨੂੰ ਵੀ ਸ਼ਰਧਾਂਜਲੀ ਜਿਹੜੀ ਉਹ ਭੇਂਟ ਕੀਤੀ ਗਈ ਹੈਗੀ ਆ। ਅ, ਸੋ ਇਹ ਜਿਹੜਾ ਰੈਜ਼ੋਲੂਸ਼ਨ ਆ, ਉਹ ਕਹਿੰਦੇ ਵੀ ਇਹ ਇੱਕ ਟੈਸਟਾਮੈਂਟ ਆ, ਅ, ਇਹ ਇੱਕ ਸਬੂਤ ਆ ਸਿੱਖ ਅਮਰੀਕਨ ਵੈਲਿਊਜ਼ ਦਾ, ਅ, ਸਿੱਖ ਅਮਰੀਕਨ ਕਮਿਊਨਿਟੀ ਦਾ, ਵੀ ਉਹਨਾਂ ਨੇ ਇਸ ਮੁਲਕ ਦੇ ਵਿੱਚ ਆ ਕੇ ਜਿੱਥੇ ਅਣਥੱਕ ਮਿਹਨਤ ਕੀਤੀ ਤੇ ਤੇ ਮੁਲਕ ਨੂੰ ਅੱਗੇ ਵਧਾਉਣ ਦੇ ਵਿੱਚ ਵੀ ਕਾਮਯਾਬੀਆਂ ਜਿਹੜੀਆਂ ਆ ਅ, ਉਹ ਹਾਸਲ ਕੀਤੀਆਂ ਤੇ ਉਸ ਦੇ ਵਿੱਚ ਵੱਡਮੁੱਲਾ ਜਿਹੜਾ ਉਹ ਯੋਗਦਾਨ ਪਾਇਆ ਆ। ਸੋ ਵਾਸ਼ਿੰਗਟਨ ਸਟੇਟ ਸੈਨੇਟ ਦੇ ਦੁਆਰਾ ਸਿੱਖਾਂ ਨੂੰ ਸਨਮਾਨਿਤ ਕਰਦਾ ਹੋਇਆ, ਉਹਨਾਂ ਨੂੰ ਮਾਣ ਦਿੰਦਾ ਹੋਇਆ, ਸਨਮਾਨ ਦਿੰਦਾ ਹੋਇਆ ਇੱਕ ਰੈਜ਼ੋਲੂਸ਼ਨ ਆ ਉਸ ਨੂੰ ਪਾਸ ਕੀਤਾ ਗਿਆ ਆ। ਜੀ।